ਕਈ ਵਾਰ ਆਪਣੇ ਪਰਿਵਾਰਕ ਮੈਂਬਰ, ਬੱਚੇ, ਘਰ ਵਾਲੀ ਜਾਂ ਫਿਰ ਪਤੀ ਇਹੋ ਜਿਹਾ ਕੁਝ ਕਰਦਾ ਹੈ ਜੋ ਆਪਾਂ ਨੂੰ ਪਸੰਦ ਨਹੀਂ ਹੁੰਦਾ, ਤਾਂ ਆਪਾਂ ਨੂੰ ਇਹ ਲੱਗਦਾ ਹੈ ਕਿ ਆਪਾਂ ਇਸ ਨੂੰ ਇਸ ਗੱਲ ਤੋਂ ਰੋਕੀਏ। ਆਪਾਂ ਰੋਕਣ ਦੀ ਕੋਸ਼ਿਸ਼ ਵੀ ਕਰਦੇ ਹਾਂ, ਕਈ ਵਾਰ ਉਹ ਗੱਲ ਨੂੰ ਇਗਨੋਰ ਵੀ ਕਰ ਦਿੰਦੇ ਹਾਂ, ਤੇ ਫਿਰ ਉਹ ਇਗਨੋਰ ਕੀਤੀ ਹੋਈ ਗੱਲ ਕਈ ਵਾਰ ਇੰਨਾ ਭਿਆਨਕ ਰੂਪ ਲੈ ਲੈਂਦੀ ਹੈ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ, ਜਿਸ ਦੇ ਸਿੱਟੇ ਬੜੇ ਹੀ ਜ਼ਿਆਦਾ ਗਲਤ ਨਿਕਲਦੇ ਆ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਸ਼ਰੀਫ ਬੰਦਾ ਜੋ ਕਿ ਆਪਣੀ ਪਤਨੀ ਨੂੰ ਰੋਕਦਾ ਸੀ, ਪਰ ਉਸ ਢੰਗ ਨਾਲ ਉਹ ਉਸ ਨੂੰ ਨਹੀਂ ਰੋਕ ਪਾਇਆ ਕਿ ਉਹ ਰੁਕ ਜਾਵੇ, ਤੇ ਫਿਰ ਇਸ ਗੱਲ ਦਾ ਇੰਨਾ ਭਿਆਨਕ ਸਿੱਟਾ ਨਿਕਲਦਾ ਹੈ ਕਿ ਇੱਕ ਕਤਲ ਹੋ ਜਾਂਦਾ ਹੈ। ਜਦੋਂ ਕਤਲ ਦੀ ਸੱਚਾਈ ਲੋਕਾਂ ਦੇ ਸਾਹਮਣੇ ਆਉਂਦੀ ਹੈ ਤਾਂ ਲੋਕ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ, ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਹਰਿਆਣਾ ਦਾ ਭਵਾਨੀ, ਇੱਥੋਂ ਦਾ ਰਹਿਣ ਵਾਲਾ ਇੱਕ ਸਿੱਧਾ ਸਾਦਾ ਬੰਦਾ ਪ੍ਰਵੀਨ ਕੁਮਾਰ, ਜੋ ਕਿ ਦਿਹਾੜੀ ਕਰਦਾ ਸੀ, ਕਦੇ ਕੋਈ ਪ੍ਰਾਈਵੇਟ ਨੌਕਰੀ ਕਰ ਲੈਂਦਾ। ਗੱਲ ਹੈ ਦੋ ਹਜ਼ਾਰ ਉੱਨੀ ਦੀ। ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਵੀਨ ਦਾ ਵਿਆਹ ਹੋ ਜਾਂਦਾ ਹੈ ਰਿਵਾੜੀ ਦੀ ਰਹਿਣ ਵਾਲੀ ਰਵੀਨਾ ਦੇ ਨਾਲ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ। ਦੋ ਹਜ਼ਾਰ ਇੱਕੀ ਆ ਜਾਂਦਾ ਹੈ। ਦੋ ਹਜ਼ਾਰ ਇੱਕੀ ਦੇ ਵਿੱਚ ਇਹਨਾਂ ਦੇ ਘਰ ਇੱਕ ਬੱਚੇ ਦਾ, ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਉਸ ਤੋਂ ਬਾਅਦ ਜੋ ਰਵੀਨਾ ਸੀ ਉਹ ਥੋੜੇ ਖੁੱਲੇ ਖਿਆਲਾਂ ਦੀ ਸੀ। ਰਵੀਨਾ ਦੇ ਹੱਥ ਮੋਬਾਈਲ ਆਉਂਦਾ ਤੇ ਉਹ ਮੋਬਾਈਲ ਦੇ ਉੱਤੇ ਰੀਲਾਂ ਬਣਾਉਣੀਆਂ ਸ਼ੁਰੂ ਕਰ ਦਿੰਦੀ ਹੈ। ਪਰ ਇਹ ਗੱਲ ਪ੍ਰਵੀਨ ਨੂੰ ਚੰਗੀ ਨਹੀਂ ਲੱਗਦੀ ਸੀ। ਉਸ ਨੇ ਉਸ ਨੂੰ ਕਿਹਾ ਕਿ ਤੂੰ ਇਹ ਰੀਲਾਂ ਬਣਾਉਣੀਆਂ ਬੰਦ ਕਰ ਦੇ। ਪਰ ਰਵੀਨਾ ਕਹਿੰਦੀ ਹੈ ਕਿ ਇਸ ਨਾਲ ਕੀ ਫਰਕ ਪੈਂਦਾ ਹੈ, ਫੋਲੋਅਰ ਵੱਧ ਰਹੇ ਨੇ, ਲਾਈਕ ਆ ਰਹੇ ਨੇ, ਲੋਕ ਪਸੰਦ ਕਰ ਰਹੇ ਆ, ਨਾਲੇ ਮੈਂ ਕਿਹੜਾ ਘਰੋਂ ਕਿਤੇ ਬਾਹਰ ਜਾਂਦੀ ਹਾਂ, ਮੈਂ ਆਪਣੇ ਘਰ ਵਿੱਚ ਰਹਿ ਕੇ ਹੀ ਇਹ ਸਭ ਕੁਝ ਕਰ ਰਹੀ ਹਾਂ। ਪ੍ਰਵੀਨ ਜ਼ਿਆਦਾ ਦਬਾਅ ਪਾ ਕੇ ਆਪਣੀ ਪਤਨੀ ਨੂੰ ਨਹੀਂ ਰੋਕ ਸਕਿਆ ਤੇ ਉਸ ਤੋਂ ਬਾਅਦ ਸਮਾਂ ਲੰਘਦਾ ਹੈ, ਛੱਬੀ ਮਾਰਚ ਦੋ ਹਜ਼ਾਰ ਪੱਚੀ ਆ ਜਾਂਦਾ ਹੈ, ਤਾਂ ਜੋ ਪ੍ਰਵੀਨ ਹੁੰਦਾ ਉਹ ਘਰੋਂ ਲਾਪਤਾ ਹੋ ਜਾਂਦਾ ਹੈ ਛੱਬੀ ਮਾਰਚ ਦੋ ਹਜ਼ਾਰ ਪੱਚੀ ਦੀ ਰਾਤ ਨੂੰ। ਤਾਂ ਹੁਣ ਸਤਾਈ ਮਾਰਚ ਦੋ ਹਜ਼ਾਰ ਪੱਚੀ ਨੂੰ ਜੋ ਰਵੀਨਾ ਹੁੰਦੀ ਹੈ ਉਹ ਨਜ਼ਦੀਕੀ ਥਾਣੇ ਦੇ ਵਿੱਚ ਜਾਂਦੀ ਹੈ। ਉਹ ਬੜੀ ਪਰੇਸ਼ਾਨ ਸੀ ਉਸ ਨੇ ਪੁਲਿਸ ਨੂੰ ਕਿਹਾ ਕਿ ਮੇਰਾ ਪਤੀ ਪ੍ਰਵੀਨ ਰਾਤ ਤੋਂ ਘਰ ਨਹੀਂ ਆਇਆ, ਮੈਂ ਉਸ ਦੀ ਤਲਾਸ਼ ਵੀ ਕੀਤੀ ਹੈ, ਤੁਸੀਂ ਕਿਰਪਾ ਕਰਕੇ ਉਸ ਦੀ ਤਲਾਸ਼ ਕਰੋ, ਉਸ ਨੂੰ ਲੱਭ ਕੇ ਦੇਵੋ। ਹੁਣ ਪੁਲਿਸ ਰਵੀਨਾ ਦੀ ਕੰਪਲੇਂਟ ਲਿਖ ਲੈਂਦੀ ਹੈ ਤੇ ਆਪਣੇ ਪੱਧਰ ਤੇ ਪੁਲਿਸ ਜਾਂਚ ਵੀ ਕਰਦੀ ਹੈ। ਪੁਲਿਸ ਨੂੰ ਇਹ ਵੀ ਲੱਗਦਾ ਕਿ ਕੋਈ ਗੱਲ ਨਹੀਂ, ਰਾਤ ਦਾ ਗਿਆ ਹੋਇਆ ਆ ਜਾਵੇਗਾ, ਕਿਉਂਕਿ ਪੁਲਿਸ ਕੋਲੇ ਇਦਾਂ ਦੀਆਂ ਕੰਪਲੇਂਟਾਂ ਲਗਭਗ ਰੋਜ਼ਾਨਾ ਦੋ ਤਿੰਨ ਆਉਂਦੀਆਂ ਹੀ ਨੇ। ਪੁਲਿਸ ਵੀ ਇਸ ਨੂੰ ਸਰਸਰੀ ਲੈ ਲੈਂਦੀ ਹੈ। ਉਸ ਤੋਂ ਬਾਅਦ ਅਠਾਈ ਮਾਰਚ ਆ ਜਾਂਦੀ ਹੈ, ਅਗਲਾ ਦਿਨ ਆ ਜਾਂਦਾ ਹੈ। ਅਗਲੇ ਦਿਨ ਪ੍ਰਵੀਨ ਦੇ ਘਰ ਤੋਂ ਤਕਰੀਬਨ ਛੇ ਕਿਲੋਮੀਟਰ ਦੂਰ ਇੱਕ ਗੰਦੇ ਨਾਲੇ ਦੇ ਵਿੱਚ ਇੱਕ ਰਾਹਗੀਰ ਨੂੰ ਇੱਕ ਲਾਸ਼ ਦਿਖਾਈ ਦਿੰਦੀ ਹੈ। ਉਹ ਜਦੋਂ ਕੋਲ ਜਾ ਕੇ ਇਸ ਲਾਸ਼ ਨੂੰ ਦੇਖਦਾ ਤਾਂ ਉਸ ਦੀਆਂ ਚੀਕਾਂ ਨਿਕਲ ਜਾਂਦੀਆਂ, ਉਹ ਰੌਲਾ ਪਾਉਂਦਾ। ਹੁਣ ਆਸੇ-ਪਾਸੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ। ਪੁਲਿਸ ਲਾਸ਼ ਦੀਆਂ ਫੋਟੋਆਂ ਖਿੱਚੀਆਂ ਜਾਂਦੀਆਂ, ਵਾਇਰਲ ਕੀਤੀਆਂ ਜਾਂਦੀਆਂ ਤੇ ਜੋ ਗੁੰਮਸ਼ੁਦਾ ਬੰਦੇ ਹੁੰਦੇ ਆ ਉਹਨਾਂ ਦੇ ਨਾਲ ਇਹ ਫੋਟੋਆਂ ਨੂੰ ਮਿਲਾਇਆ ਜਾਂਦਾ। ਤਾਂ ਪੁਲਿਸ ਨੂੰ ਲੱਗਦਾ ਕਿ ਇਹ ਤਾਂ ਪ੍ਰਵੀਨ ਹੈ, ਜਿਸ ਦੀ ਗੁੰਮਸ਼ੁਦਗੀ ਦੀ ਰਿਪੋਰਟ ਉਸ ਦੀ ਪਤਨੀ ਸਤਾਈ ਮਾਰਚ ਨੂੰ ਲਿਖਾ ਕੇ ਗਈ ਹੈ। ਹੁਣ ਰਵੀਨਾ ਨੂੰ ਬੁਲਾਇਆ ਜਾਂਦਾ ਹੈ ਪ੍ਰਵੀਨ ਦੀ ਲਾਸ਼ ਦੀ ਸ਼ਨਾਖਤ ਕਰਾਉਣ ਵਾਸਤੇ। ਜਦੋਂ ਰਵੀਨਾ ਇਹ ਲਾਸ਼ ਦੇਖਦੀ ਹੈ ਤਾਂ ਉੱਚੀ ਉੱਚੀ ਰੋਂਦੀ ਹੈ। ਉਹ ਚੰਘਿਆੜਾ ਮਾਰ ਰਹੀ ਸੀ ਕਿਉਂਕਿ ਇਹ ਜੋ ਲਾਸ਼ ਸੀ ਇਹ ਉਸ ਦੇ ਪਤੀ ਦੀ ਸੀ। ਹੁਣ ਜੋ ਰਵੀਨਾ ਸੀ ਉਹ ਵਿਧਵਾ ਹੋ ਚੁੱਕੀ ਸੀ। ਪਰ ਪੁਲਿਸ ਦੇ ਸਾਹਮਣੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਆਖਰ ਪ੍ਰਵੀਨ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ? ਪੁਲਿਸ ਹੁਣ ਰਵੀਨਾ ਤੋਂ ਪੁੱਛਦੀ ਹੈ ਕਿ ਤੁਹਾਡੇ ਘਰੇ ਕੋਈ ਸੀਸੀਟੀਵੀ ਕੈਮਰੇ ਲੱਗੇ ਆ? ਤਾਂ ਰਵੀਨਾ ਨੇ ਕਿਹਾ ਕਿ ਸਾਡੇ ਘਰ ਤਾਂ ਨਹੀਂ ਲੱਗੇ, ਪਰ ਗਲੀ ਮੁਹੱਲਿਆਂ ਦੇ ਵਿੱਚ ਲੱਗੇ ਹੋਏ ਨੇ। ਪੁਲਿਸ ਸੀਸੀਟੀਵੀ ਕੈਮਰੇ ਦੇਖਦੀ ਹੈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਰਾਤ ਨੂੰ ਤਕਰੀਬਨ ਗਿਆਰਾਂ ਵਜੇ ਜੋ ਪ੍ਰਵੀਨ ਹੁੰਦਾ ਉਹ ਆਪਣੇ ਘਰ ਆਉਂਦਾ ਦਿਖਾਈ ਤਾਂ ਦਿੰਦਾ, ਪਰ ਉਸ ਤੋਂ ਬਾਅਦ ਉਹ ਘਰੋਂ ਬਾਹਰ ਨਿਕਲਦਾ ਨਹੀਂ ਦਿਖਾਈ ਦਿੰਦਾ। ਪੁਲਿਸ ਲਗਭਗ ਵੀਹ ਸੀਸੀਟੀਵੀ ਕੈਮਰਿਆਂ ਦੀਆਂ ਫੁਟੇਜਾਂ ਫਰੋਲਦੀ ਹੈ ਤਾਂ ਇੱਕ ਸੀਸੀਟੀਵੀ ਕੈਮਰਾ ਪੁਲਿਸ ਨੂੰ ਉਹ ਦਿਖਾਈ ਦਿੰਦਾ ਜਿਸ ਵਿੱਚ ਇੱਕ ਫੁਟੇਜ ਰਿਕਾਰਡ ਹੁੰਦੀ ਹੈ। ਉਸ ਵਿੱਚ ਇੱਕ ਮੋਟਰਸਾਈਕਲ ਦੇ ਉੱਤੇ ਇੱਕ ਬੰਦਾ ਤੇ ਇੱਕ ਔਰਤ ਦੋਨੋਂ ਜਾ ਰਹੇ ਸੀ। ਉਹਨਾਂ ਦੇ ਵਿਚਾਲੇ ਇੱਕ ਇਹੋ ਜਿਹੀ ਚੀਜ਼ ਰੱਖੀ ਹੋਈ ਸੀ ਜਿਸ ਦੀ ਪਹਿਚਾਨ ਨਹੀਂ ਆ ਰਹੀ ਸੀ ਕਿ ਆਖਰ ਇਹ ਕੀ ਲੈ ਕੇ ਜਾ ਰਹੇ ਨੇ। ਹਨੇਰਾ ਜ਼ਿਆਦਾ ਸੀ, ਛੱਬੀ ਸਤਾਈ ਮਾਰਚ ਦੀ ਦੇਰ ਰਾਤ ਦੀ ਗੱਲ ਹੈ, ਹਨੇਰਾ ਜ਼ਿਆਦਾ ਸੀ, ਮੋਟਰਸਾਈਕਲ ਦੀ ਜੋ ਨੰਬਰ ਪਲੇਟ ਸੀ ਉਹ ਵੀ ਨਹੀਂ ਦਿਖਾਈ ਦੇ ਰਹੀ ਸੀ। ਹੁਣ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਇਹ ਜੋ ਔਰਤ ਤੇ ਮਰਦ ਹੈ ਇਹ ਹੀ ਪ੍ਰਵੀਨ ਦੀ ਲਾਸ਼ ਨੂੰ ਕਿਤੇ ਲੈ ਕੇ ਜਾ ਰਿਹਾ, ਜਾਣੀ ਉਸ ਗੰਦੇ ਨਾਲੇ ਦੇ ਵਿੱਚ ਸੁੱਟਣ ਵਾਸਤੇ ਲੈ ਕੇ ਜਾ ਰਿਹਾ।
ਪੁਲਿਸ ਹੁਣ ਜੋ ਪ੍ਰਵੀਨ ਦੀ ਘਰਵਾਲੀ ਹੁੰਦੀ ਹੈ ਰਵੀਨਾ, ਉਸ ਤੋਂ ਹੋਰ ਪੁੱਛਗਿੱਛ ਕਰਦੀ ਹੈ, ਪਰ ਪੁਲਿਸ ਨੂੰ ਉਹ ਕੋਈ ਵੀ ਸੰਤੋਸ਼ਜਨਕ ਉੱਤਰ ਦੇਣ ਵਿੱਚ ਕਾਮਯਾਬ ਨਹੀਂ ਹੁੰਦੀ। ਉਹ ਸਿਰਫ ਇਹੀ ਕਹਿੰਦੀ ਹੈ ਕਿ ਮੈਨੂੰ ਕੁਝ ਨਹੀਂ ਪਤਾ, ਬਸ ਮੇਰਾ ਪਤੀ ਛੱਬੀ ਮਾਰਚ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਘਰੋਂ ਗਿਆ ਗਾ, ਕਿਉਂਕਿ ਉਸ ਦਾ ਮੇਰੇ ਨਾਲ ਕਿਸੇ ਗੱਲ ਤੋਂ ਝਗੜਾ ਹੋ ਗਿਆ ਸੀ ਤੇ ਉਹ ਰੁੱਸ ਕੇ ਘਰੋਂ ਚਲਿਆ ਗਿਆ, ਪਰ ਉਸ ਤੋਂ ਬਾਅਦ ਵਾਪਸ ਨਹੀਂ ਆਇਆ, ਮੈਨੂੰ ਕਿਸੇ ਚੀਜ਼ ਬਾਰੇ ਕੁਝ ਵੀ ਨਹੀਂ ਪਤਾ। ਹੁਣ ਪੁਲਿਸ ਵਾਲੇ ਜੋ ਪ੍ਰਵੀਨ ਹੁੰਦਾ ਹੈ ਉਸ ਦੇ ਫੋਨ ਦੀ ਲੋਕੇਸ਼ਨ ਕਢਾਉਂਦੇ ਨੇ ਅਤੇ ਰਵੀਨਾ ਦੇ ਫੋਨ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤੇ ਲੋਕੇਸ਼ਨ ਕਢਵਾਈ ਜਾਂਦੀ ਹੈ। ਪ੍ਰਵੀਨ ਦਾ ਜੋ ਫੋਨ ਸੀ ਉਸ ਦੀ ਲੋਕੇਸ਼ਨ ਉਸ ਦੇ ਘਰ ਦੀ ਹੀ ਆ ਰਹੀ ਸੀ। ਹੁਣ ਪੁਲਿਸ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ, ਇਹ ਰਵੀਨਾ ਸਾਨੂੰ ਝੂਠ ਬੋਲ ਰਹੀ ਹੈ। ਰਵੀਨਾ ਦੀ ਕਾਲ ਡਿਟੇਲ ਕਢਵਾਈ ਜਾਂਦੀ ਹੈ ਤਾਂ ਇਸ ਵਿੱਚੋਂ ਇੱਕ ਨੰਬਰ ਨਿਕਲ ਕੇ ਆਉਂਦਾ ਹੈ, ਕਿਉਂਕਿ ਪੁਲਿਸ ਨੂੰ ਲੱਗ ਰਿਹਾ ਸੀ ਕਿ ਇਹ ਜੋ ਕੰਮ ਕੀਤਾ ਹੈ ਇਹ ਰਵੀਨਾ ਨੇ ਹੀ ਕੀਤਾ ਤੇ ਜੋ ਇਹ ਬੰਦਾ ਹਿਸਾਰ ਦਾ ਰਹਿਣ ਵਾਲਾ ਸੌਰਭ ਹੈ ਇਹ ਵੀ ਇਸ ਦੇ ਵਿੱਚ ਇਨਵੋਲਵ ਹੋ ਸਕਦਾ। ਹੁਣ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਫਿਰ ਪੁਲਿਸ ਸਖਤੀ ਦੇ ਨਾਲ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ ਤਾਂ ਇਹ ਜੋ ਕਹਾਣੀ ਦੱਸਦੀਆਂ ਉਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਜਾਂਦੇ ਨੇ। ਇਹ ਦੱਸਦੀ ਹੈ ਕਿ ਮੈਨੂੰ Instagram, facebook, YouTube ਤੇ ਰੀਲਾਂ ਬਣਾਉਣ ਦਾ ਸ਼ੌਂਕ ਸੀ, ਮੈਂ ਰੀਲਾਂ ਬਣਾਉਂਦੀ ਸੀ, ਪਰ ਜੋ ਪ੍ਰਵੀਨ ਸੀ ਉਹ ਮੈਨੂੰ ਰੋਕਦਾ ਰਹਿੰਦਾ ਸੀ। ਪਰ ਮੈਂ ਪ੍ਰਵੀਨ ਨੂੰ ਕਿਹਾ ਕਿ ਕੁਝ ਨਹੀਂ ਹੁੰਦਾ, ਮੈਂ ਆਪਣੇ ਘਰ ਰਹਿ ਕੇ ਰੀਲਾਂ ਬਣਾਉਣੀ ਆ, ਲੋਕ ਆਪਾਂ ਨੂੰ ਪਸੰਦ ਕਰਦੇ ਨੇ, ਲੋਕ ਲਾਈਕ ਕਰਦੇ ਨੇ, ਫੋਲੋ ਕਰਦੇ ਨੇ, ਇਸ ਨਾਲ ਕੀ ਫਰਕ ਪੈਂਦਾ। ਪਰ ਪ੍ਰਵੀਨ ਇਸ ਗੱਲ ਨੂੰ ਪਸੰਦ ਨਹੀਂ ਕਰਦਾ ਸੀ। ਰੀਲਾਂ ਬਣਾਉਂਦੇ ਬਣਾਉਂਦੇ ਇਸ ਦੀ ਮੁਲਾਕਾਤ social media ਤੇ ਹੀ ਹਿਸਾਰ ਦੇ ਸੌਰਭ ਦੇ ਨਾਲ ਹੁੰਦੀ ਹੈ, ਜੋ ਹਿਸਾਰ ਦੇ ਪ੍ਰੇਮ ਨਗਰ ਦੇ ਵਿੱਚ ਰਹਿੰਦਾ ਸੀ। ਹੁਣ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਦੋਸਤੀ ਹੋ ਜਾਂਦੀ ਹੈ, ਦੋਸਤੀ ਤੋਂ ਬਾਅਦ ਇਹਨਾਂ ਦੇ ਵਿੱਚ ਪਿਆਰ ਹੋ ਜਾਂਦਾ ਹੈ। ਹੁਣ ਜੋ ਸੌਰਭ ਸੀ ਉਹ ਰਵੀਨਾ ਦੇ ਕੋਲ ਘਰ ਆ ਜਾਂਦਾ ਕੈਮਰਾ ਲੈ ਕੇ ਤੇ ਪ੍ਰਵੀਨ ਨੂੰ ਕਹਿੰਦੇ ਕਿ ਅਸੀਂ ਤਾਂ ਵੀਡੀਓ ਬਣਾ ਰਹੇ ਹਾਂ, ਪਰ ਇਹਨਾਂ ਦੇ ਵਿੱਚ ਨਜਾਇਜ਼ ਸੰਬੰਧ ਚੱਲ ਰਹੇ ਸੀ। ਇੱਕ ਦੂਜੇ ਨਾਲ ਸੰਬੰਧਾਂ ਦੇ ਵਿੱਚ ਆ ਜਾਂਦੇ ਨੇ, ਪਰ ਪ੍ਰਵੀਨ ਨੂੰ ਇਹੀ ਕਿਹਾ ਜਾਂਦਾ ਕਿ ਸਾਡੇ ਵਿੱਚ ਹੋਰ ਕੁਝ ਨਹੀਂ, ਇਹ ਤਾਂ ਮੈਨੂੰ ਕੰਟੈਂਟ ਬਣਾਉਣ ਵਾਸਤੇ ਗਾਈਡ ਕਰਦਾ ਅਤੇ ਇਹ ਕੈਮਰੇ ਦੇ ਨਾਲ ਮੇਰੀ ਵੀਡੀਓ ਸ਼ੂਟ ਕਰਦਾ, ਪਰ ਚੱਲ ਕੁਝ ਹੋਰ ਰਿਹਾ ਸੀ। ਹੁਣ ਸਮਾਂ ਲੰਘਦਾ, ਛੱਬੀ ਮਾਰਚ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਰਾਤ ਨੂੰ ਸੌਰਭ ਅਤੇ ਰਵੀਨਾ ਦੋਨੋਂ ਘਰ ਦੇ ਵਿੱਚ ਇੱਕ ਦੂਜੇ ਨਾਲ ਸੰਬੰਧ ਬਣਾ ਰਹੇ ਹੁੰਦੇ ਨੇ।
ਇਹ ਇੰਨੇ ਇੱਕ ਦੂਜੇ ਦੇ ਵਿੱਚ ਖੋ ਜਾਂਦੇ ਆ ਕਿ ਇਹਨਾਂ ਨੂੰ ਇਹ ਵੀ ਯਾਦ ਨਹੀਂ ਰਹਿੰਦਾ ਕਿ ਪ੍ਰਵੀਨ ਵੀ ਘਰ ਆ ਸਕਦਾ ਗਾ। ਅਚਾਨਕ ਪ੍ਰਵੀਨ ਘਰ ਆ ਜਾਂਦਾ ਹੈ। ਘਰ ਆ ਕੇ ਜਦੋਂ ਇਹਨਾਂ ਨੂੰ ਦੇਖਦਾ ਹੈ ਤਾਂ ਉਹ ਗੁੱਸੇ ਦੇ ਵਿੱਚ ਲਾਲ ਹੋ ਜਾਂਦਾ ਹੈ ਤੇ ਉਹ ਹੁਣ ਸੌਰਵ ਦੇ ਉੱਤੇ ਹਮਲਾ ਕਰ ਦਿੰਦਾ, ਸੌਰਵ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੰਦਾ ਹੈ ਤੇ ਉਸ ਨੂੰ ਕਹਿੰਦਾ ਕਿ ਜੇ ਤੈਨੂੰ ਅੱਗੇ ਤੋਂ ਮੈਂ ਇਸ ਘਰ ਵਿੱਚ ਦੇਖ ਲਿਆ ਤਾਂ ਮੈਥੋਂ ਬੁਰਾ ਕੋਈ ਨਹੀਂ ਹੋਵੇਗਾ। ਹੁਣ ਜਦੋਂ ਪ੍ਰਵੀਨ ਸੌਰਵ ਨੂੰ ਕੁੱਟ ਰਿਹਾ ਸੀ, ਜੋ ਰਵੀਨਾ ਹੁੰਦੀ ਹੈ ਉਹ ਆਪਣੀ ਚੁੰਨੀ ਪ੍ਰਵੀਨ ਦੇ ਗਲ ਦੇ ਵਿੱਚ ਪਾ ਲੈਂਦੀ ਹੈ ਤੇ ਇਸ ਦਾ ਗਲ ਘੁੱਟਣਾ ਸ਼ੁਰੂ ਕਰ ਦਿੰਦੀ ਹੈ। ਉਧਰੋਂ ਸੌਰਵ ਪ੍ਰਵੀਨ ਦੇ ਹੱਥ ਫੜ ਲੈਂਦਾ ਤੇ ਹੁਣ ਉਦੋਂ ਤੱਕ ਪ੍ਰਵੀਨ ਦਾ ਗਲ ਘੁੱਟਿਆ ਜਾਂਦਾ ਜਦੋਂ ਤੱਕ ਉਸ ਦੀ ਮੌਤ ਨਹੀਂ ਹੋ ਜਾਂਦੀ। ਹੁਣ ਉਸ ਦੀ ਮੌਤ ਹੋ ਜਾਂਦੀ ਹੈ। ਮੌਤ ਹੋਣ ਤੋਂ ਬਾਅਦ ਇਹ ਸਮੇਂ ਦੀ ਉਡੀਕ ਕਰਦੇ ਨੇ ਕਿ ਜ਼ਿਆਦਾ ਹਨੇਰਾ ਹੋ ਜਾਵੇ, ਜ਼ਿਆਦਾ ਰਾਤ ਹੋ ਜਾਵੇ, ਉਸ ਤੋਂ ਬਾਅਦ ਆਪਾਂ ਇਸ ਦੀ ਲਾਸ਼ ਨੂੰ ਟਿਕਾਣੇ ਲਗਾ ਦੇਵਾਂਗੇ। ਤੇ ਉਸ ਤੋਂ ਵੀ ਸ਼ਰਮ ਵਾਲੀ ਗੱਲ ਇਹ ਹੋਈ ਕਿ ਪ੍ਰਵੀਨ ਦੀ ਲਾਸ਼ ਕੋਲ ਰੱਖ ਕੇ ਇਹ ਦੋਨੋਂ ਫੇਰ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਂਦੇ ਨੇ, ਇੱਕ ਦੂਜੇ ਦੀ ਜਿਸਮ ਦੀ ਅੱਗ ਬੁਝਾਉਂਦੇ ਨੇ। ਹੁਣ ਜਦੋਂ ਇਹ ਸੰਬੰਧ ਬਣਾ ਲੈਂਦੇ ਨੇ ਤੇ ਕਾਫੀ ਰਾਤ ਹੋ ਜਾਂਦੀ ਹੈ, ਤਾਂ ਹੁਣ ਇਹਨਾਂ ਨੂੰ ਲੱਗਿਆ ਕਿ ਜੋ ਪ੍ਰਵੀਨ ਹੈ ਇਸ ਦੀ ਲਾਸ਼ ਨੂੰ ਨਾਲੇ ਦੇ ਵਿੱਚ ਸੁੱਟ ਆਉਣੇ ਆ, ਕੱਲ੍ਹ ਨੂੰ ਰੌਲਾ ਪਾ ਦੇਵਾਂਗੇ ਕਿ ਪ੍ਰਵੀਨ ਲਾਪਤਾ ਹੋ ਗਿਆ। ਹੁਣ ਇਹ ਰਾਤ ਨੂੰ ਜਾਂਦੇ ਨੇ, ਮੋਟਰਸਾਈਕਲ ਦੇ ਵਿਚਾਲੇ ਪ੍ਰਵੀਨ ਦੀ ਲਾਸ਼ ਰੱਖੀ ਜਾਂਦੀ ਹੈ ਤੇ ਇਹ ਇਸ ਘਰ ਤੋਂ ਛੇ ਕਿਲੋਮੀਟਰ ਦੂਰ ਇੱਕ ਗੰਦਾ ਨਾਲਾ ਹੁੰਦਾ, ਉਸ ਵਿੱਚ ਜਾ ਕੇ ਪ੍ਰਵੀਨ ਦੀ ਲਾਸ਼ ਨੂੰ ਸੁੱਟ ਦਿੰਦੇ ਨੇ ਤੇ ਉੱਪਰ ਉਸ ਦੇ ਝਾੜੀਆਂ ਸੁੱਟ ਦਿੰਦੇ ਨੇ ਕਿ ਕਿਸੇ ਨੂੰ ਪਤਾ ਨਾ ਲੱਗੇ। ਪਰ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਸ ਵੱਲੋਂ ਕੀਤਾ ਗਿਆ ਗੁਨਾਹ, ਉਸ ਵੱਲੋਂ ਕੀਤਾ ਗਿਆ ਜੁਰਮ ਇੱਕ ਨਾ ਇੱਕ ਦਿਨ ਲੋਕਾਂ ਦੇ ਸਾਹਮਣੇ ਆ ਹੀ ਜਾਂਦਾ, ਜਿਵੇਂ ਇਸ ਕੇਸ ਵਿੱਚ ਹੋਇਆ। ਪੁਲਿਸ ਹੁਣ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਦੀ ਹੈ, ਇਹਨਾਂ ਤੇ ਕੇਸ ਦਰਜ ਕੀਤਾ ਜਾਂਦਾ ਹੈ, ਅਦਾਲਤ ਵਿੱਚ ਪੇਸ਼ ਕੀਤੇ ਜਾਂਦੇ ਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਦਿੱਤੀ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਆਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਪ੍ਰਵੀਨ ਨੂੰ ਲੱਗ ਰਿਹਾ ਸੀ ਕਿ ਜੋ ਉਸ ਦੀ ਪਤਨੀ ਹੈ, ਇਹ ਰੀਲਾਂ ਬਣਾਉਂਦੀ ਹੈ, ਉਹ ਸਹੀ ਨਹੀਂ, ਤੇ ਆਖਰ ਉਹੀ ਗੱਲ ਉਸ ਦੇ ਸਾਹਮਣੇ ਆ ਗਈ ਤੇ ਇਸ ਗੱਲ ਦੇ ਕਾਰਨ ਹੀ ਜੋ ਪ੍ਰਵੀਨ ਸੀ ਉਸ ਨੂੰ ਆਪਣੀ ਜਾਨ ਤੋਂ ਹੱਥ ਧੋਣੇ ਪੈ ਗਏ, ਕਿਉਂਕਿ social media ਤੇ ਰਵੀਨਾ ਦੀ ਦੋਸਤੀ ਸੌਰਵ ਦੇ ਨਾਲ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਜੋ ਇਹ ਘਟਨਾ ਹੋਈ ਹੈ ਇਹ ਤੁਹਾਡੇ ਸਾਹਮਣੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।